ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜਦੋਂ ਸੁੱਤੀਆਂ ਹੋਈਆਂ ਸਰਕਾਰਾਂ ਜਾਗਦੀਆਂ ਨੇ ਤਾਂ ਉਹ ਜੋ ਕੰਮ ਕਰਦੀਆਂ ਨੇ, ਕੀ ਉਹ ਜਾਗਦੇ ਹੋਏ ਇਹ ਜਿਹੜੇ ਕੰਮ ਨੇ ਉਹ ਕਰਦੀਆਂ ਨੇ, ਜਾਂ ਜਿਹੜੇ ਫੈਸਲੇ ਲਏ ਜਾਂਦੇ ਨੇ ਉਹ ਉਸੇ ਤਰੀਕੇ ਨਾਲ ਨੀਂਦ ਵਿੱਚ ਹੀ ਜਿਹੜਾ ਹੈ, ਗੂੜ੍ਹੀ ਨੀਂਦ ਵਿੱਚ ਹੀ ਲਏ ਜਾਂਦੇ? ਪੰਜਾਬ ਸਰਕਾਰ ਦਾ ਇੱਕ ਨਵਾਂ ਫੈਸਲਾ ਜਿਹੜਾ ਹੈ, ਉਸ ਨੂੰ ਦੇਖਦੇ ਹੋਏ ਤਾਂ ਇਹੀ ਲੱਗਦਾ ਹੈ ਕਿ ਇਹ ਫੈਸਲਾ ਜਿਹੜਾ ਹੈ ਨੀਂਦ ਵਿੱਚ ਹੀ, ਜਾਣੀ ਦੀ ਸੁੱਤੇ ਸੁੱਤੇ ਹੀ ਜਿਹੜਾ ਹੈ ਲਿਆ ਗਿਆ ਹੈ। ਸਿੱਖਿਆ ਅਤੇ ਸਿਹਤ ਦੇ ਮੁੱਖ ਮੁੱਦੇ ਮੰਨ ਕੇ ਇਹ ਸਰਕਾਰ ਜਿਹੜੀ ਹੈ ਉਹ ਹੋਂਦ ਵਿੱਚ ਆਈ ਸੀ ਤੇ ਇਹਨਾਂ ਖੇਤਰਾਂ ਵਿੱਚ ਸੁਧਾਰ ਕਰਨ ਦਾ ਬਹੁਤ ਵੱਡਾ ਜਿਹੜਾ ਵਾਅਦਾ ਸੀ। ਸਾਡੇ ਬੱਚਿਆਂ ਦੇ ਭਵਿੱਖ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਸਾਨੂੰ ਦੱਸਿਆ ਗਿਆ, ਦਰਸਾਇਆ ਗਿਆ ਤੇ ਇਹਦੇ ਵਿੱਚ ਸੁਧਾਰ ਕਰਨ ਦਾ ਵਾਅਦਾ ਕੀਤਾ ਗਿਆ। ਤਾਂ ਹੁਣ ਜੇ ਇਹੀ ਸਰਕਾਰ ਜਿਹੜੀ ਹੈ ਉਹ ਆਪਣੇ ਫੈਸਲਿਆਂ ਨਾਲ ਜੇ ਸਾਡੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੀ ਹੈ ਤਾਂ ਕੀ ਕੀਤਾ ਜਾਏ? ਫੈਸਲਾ ਜੋ ਹੈ ਜਿਸ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸੋਮਵਾਰ ਨੂੰ ਪੰਜਾਬ ਸਰਕਾਰ ਦੇ ਸਿੱਖਿਆ ਮਹਿਕਮੇ ਨੇ ਲਿਆ, ਜਦੋਂ ਉਹਨਾਂ ਨੇ 301 ਜਿਹੜੇ ਨੇ mastercadre ਦੇ ਜਿਹੜੇ ਟੀਚਰ ਸੀ, ਉਹਨਾਂ ਨੂੰ ਤਰੱਕੀ ਦੇ ਕੇ ਇੰਗਲਿਸ਼ ਲੈਕਚਰਾਰ ਬਣਾ ਦਿੱਤਾ। mastercadre ਜਿਹੜਾ ਹੁੰਦਾ ਹੈ ਉਹ 6ਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਨੂੰ ਜਿਹੜਾ ਹੈ ਉਹ ਪੜ੍ਹਾਉਂਦਾ ਹੈ ਤੇ ਜਿਹੜਾ ਲੈਕਚਰਾਰ ਹੁੰਦਾ ਹੈ ਉਹ 11ਵੀਂ ਤੇ 12ਵੀਂ ਦੇ ਜਾਣੀ ਦੀ ਸੀਨੀਅਰ ਬੱਚਿਆਂ ਨੂੰ ਪੜ੍ਹਾਉਂਦਾ ਹੈ। ਸੋ mastercadre ਤੋਂ ਤਰੱਕੀ ਕਰਕੇ ਲੈਕਚਰਾਰ ਜਿਹੜਾ ਹੈ 301 ਅਧਿਆਪਕਾਂ ਨੂੰ ਬਣਾਇਆ ਗਿਆ। ਹੁਣ ਜਿਹੜੇ ਇਹ ਕਹਿਣ ਵਾਲੇ ਹੋਣਗੇ ਜਾਂ ਸਮਰਥਕ ਹੋਣਗੇ ਸਰਕਾਰ ਦੇ, ਉਹ ਕਹਿਣਗੇ ਕੀ ਗਲਤ ਕੀਤਾ, ਤਰੱਕੀ ਦਿੱਤੀ ਹੈ ਨਾ ਮਾਸਟਰਾਂ ਨੂੰ, ਤਰੱਕੀ ਦੇ ਕੇ ਜੇ ਲੈਕਚਰਰ ਬਣਾਇਆ ਤਾਂ ਇਹਦੇ ਵਿੱਚ ਗਲਤ ਕੀ ਹੈ? ਚੰਗਾ ਹੋਇਆ, ਕਿਸੇ ਨੂੰ ਤਾਂ ਤਰੱਕੀ ਦਿੱਤੀ। ਡਾਕਟਰ ਦੇਖੋ ਤੁਸੀਂ, ਉਹ ਤਰੱਕੀ ਵਾਸਤੇ ਹੀ ਤਾਂ ਹੜਤਾਲ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚ OPD ਬੰਦ ਕਰਕੇ ਬੈਠੇ ਨੇ ਕਿ ਸਾਡੀ ਤਰੱਕੀ ਰੁਕੀ ਹੋਈ ਹੈ, ਸਾਨੂੰ ਤਰੱਕੀ ਦਿਓ। ਇੱਥੇ ਜੇ ਮਾਸਟਰਾਂ ਨੂੰ ਤਰੱਕੀ ਦੇ ਦਿੱਤੀ ਤਾਂ ਤੁਸੀਂ ਇਸ ਤੇ ਇਤਰਾਜ਼ ਕਰ ਰਹੇ ਹੋ। ਇਤਰਾਜ਼ ਤਰੱਕੀ ਦੇਣ ਤੇ ਨਹੀਂ ਹੈ, ਇਤਰਾਜ਼ ਇਹ ਹੈ ਕਿ ਜਿਹੜੇ 301 ਜਿਹੜੇ ਨੇ ਮਾਸਟਰ ਪ੍ਰਮੋਟ ਕੀਤੇ ਗਏ ਹਨ, ਇਹਨਾਂ ਦੇ ਵਿੱਚੋਂ 298 ਨੇ, ਉਹਨਾਂ ਨੇ ਅੱਜ ਤੱਕ ਕਦੇ ਜਿਹੜੀ ਹੈ ਅੰਗਰੇਜ਼ੀ ਵਿਸ਼ਾ ਜਿਹੜਾ ਹੈ ਪੜ੍ਹਾਇਆ ਹੀ ਨਹੀਂ। 301 ਦੇ ਵਿੱਚੋਂ 298 ਨੇ ਕਦੇ ਅੰਗਰੇਜ਼ੀ ਵਿਸ਼ਾ ਜਿਹੜਾ ਹੈ ਪੜ੍ਹਾਇਆ ਨਹੀਂ ਹੈ। ਸਿਰਫ ਤਿੰਨ ਅਧਿਆਪਕ ਇਹੋ ਜਿਹੇ ਹਨ ਜੋ ਅੰਗਰੇਜ਼ੀ ਜਿਹੜੇ ਆ ਪਹਿਲਾਂ ਪੜ੍ਹਾ ਰਹੇ ਨੇ, ਅੰਗਰੇਜ਼ੀ ਵਿਸ਼ੇ ਦੇ ਟੀਚਰ ਨੇ। ਬਾਕੀ ਜਿਹੜੇ ਨੇ ਦੂਸਰੇ ਜਿਹੜੇ ਸਬਜੈਕਟ ਨੇ, ਹੋਰਾਂ ਵਿਸ਼ਿਆਵਾਂ ਦੇ ਜਿਹੜੇ ਮਾਸਟਰ ਨੇ, ਉਹਨਾਂ ਨੂੰ ਇੰਗਲਿਸ਼ ਲੈਕਚਰਰ ਜਿਹੜਾ ਹੈ ਬਣਾ ਦਿੱਤਾ ਗਿਆ। ਜੇ ਤੁਸੀਂ ਆਰਡਰ ਦੇ ਵਿੱਚ ਇਹਨਾਂ ਦਾ ਵੇਰਵਾ ਪੜ੍ਹਦੇ ਹੋ ਕਿ ਕਿਹੜੇ-ਕਿਹੜੇ ਵਿਸ਼ੇ ਨੇ ਜਿਨ੍ਹਾਂ ਦੇ ਮਾਸਟਰਾਂ ਨੂੰ ਜਿਹੜਾ ਹੈ ਉਹ ਇੰਗਲਿਸ਼ ਲੈਕਚਰਰ ਬਣਾਇਆ ਹੈ, ਤਾਂ ਉਹਦੇ ਵਿੱਚ ਸਾਇੰਸ ਦੇ ਜਿਹੜੇ ਨੇ 127 ਅਧਿਆਪਕ ਨੇ, ਸੋਸ਼ਲ ਸਟੱਡੀਜ਼ ਦੇ 102 ਅਧਿਆਪਕ ਨੇ, ਮੈਥ ਦੇ 41 ਟੀਚਰ ਨੇ, ਹਿੰਦੀ ਦੇ 16 ਜਿਹੜੇ ਅਧਿਆਪਕ ਨੇ, ਉਹਨਾਂ ਨੂੰ ਇੰਗਲਿਸ਼ ਲੈਕਚਰਾਰ ਬਣਾ ਦਿੱਤਾ ਗਿਆ। ਇਸੇ ਤਰ੍ਹਾਂ ਪੰਜਾਬੀ ਦੇ 7 ਨੇ, ਫਿਜ਼ੀਕਲ ਐਜੂਕੇਸ਼ਨ ਦਾ ਇੱਕ ਹੈ, ਐਗਰੀਕਲਚਰ ਦੇ 4 ਨੇ ਤੇ ਸਿਰਫ 3 ਜਿਹੜੇ ਨੇ ਉਹ ਇੰਗਲਿਸ਼ ਦੇ ਟੀਚਰ ਨੇ। ਬਾਕੀ ਸਾਰੇ ਗੈਰ ਵਿਸ਼ਾ ਦੇ ਜਿਹੜੇ ਟੀਚਰ ਨੇ, ਜਿਹੜੇ ਕਿ 11ਵੀਂ 12ਵੀਂ ਨੂੰ ਪਹਿਲਾਂ ਪੜ੍ਹਾ ਹੀ ਨਹੀਂ ਰਹੇ ਸੀਗੇ, 6ਵੀਂ ਤੋਂ 10ਵੀਂ ਨੂੰ ਪੜ੍ਹਾ ਰਹੇ ਸੀ, ਉਹਨਾਂ ਨੂੰ ਤਰੱਕੀ ਦੇ ਕੇ 11ਵੀਂ 12ਵੀਂ ਦਾ ਇੰਗਲਿਸ਼ ਦਾ ਲੈਕਚਰਰ ਜਿਹੜਾ ਹੈ ਬਣਾ ਦਿੱਤਾ। ਹੁਣ ਜਦੋਂ ਇੱਕ ਅਖਬਾਰ ਨੇ ਅਫਸਰਾਂ ਨੂੰ ਜਿਹੜਾ ਹੈ ਉਹਦੇ ਬਾਰੇ ਪੁੱਛਿਆ, ਇਸ ਆਰਡਰ ਬਾਰੇ ਪੁੱਛਿਆ ਕਿ ਇਹ ਕਿਸ ਤਰ੍ਹਾਂ ਦਾ ਆਰਡਰ ਤੁਸੀਂ ਜਾਰੀ ਕੀਤਾ ਹੈ, ਅਫਸਰਾਂ ਦਾ ਜਿਹੜਾ ਜਵਾਬ ਸੀ ਉਹ ਉਹੀ ਸਟੈਂਡਰਡ ਜਵਾਬ ਜੋ ਉਹਨਾਂ ਦਾ ਅਕਸਰ ਹੁੰਦਾ ਹੈ, ਇੱਕੋ ਹੀ ਘਿਸਿਆ ਪਿਟਿਆ ਜਿਹੜਾ ਜਵਾਬ ਹੁੰਦਾ ਹੈ, ਹਮੇਸ਼ਾ ਦਿੱਤਾ ਜਾਂਦਾ ਹੈ, ਉਹੀ ਜਵਾਬ ਇਸ ਵਾਰ ਵੀ ਮਿਲਿਆ। ਉਹ ਕਹਿੰਦੇ ਸਾਰਾ ਕੁਝ ਜਿਹੜਾ ਹੈ ਐਜ਼ ਪਰ ਰੂਲਸ ਕੀਤਾ ਗਿਆ ਹੈ, ਜੋ ਜਿਹੜੇ ਨੇ ਸਾਡਾ ਕਾਨੂੰਨ ਦੇ ਤਹਿਤ ਹੀ ਜਿਹੜਾ ਹੈ ਇਹ ਤਰੱਕੀਆਂ ਦਿੱਤੀਆਂ ਗਈਆਂ ਨੇ। ਇਹਨਾਂ ਮਾਸਟਰਾਂ ਨੇ ਆਪਣੀ ਯੋਗਤਾ ਜਿਹੜੀ ਹੈ ਉਹ ਸਾਬਤ ਕੀਤੀ ਹੈ। ਕਿਵੇਂ ਯੋਗਤਾ ਸਾਬਤ ਕੀਤੀ ਹੈ? ਉਹ ਕਹਿੰਦੇ ਇਹਨਾਂ ਨੇ ਡਿਗਰੀ ਲਈ ਹੈ, ਪੋਸਟ ਗ੍ਰੈਜੂਏਟ ਡਿਗਰੀ ਜਿਹੜੀ ਹੁੰਦੀ ਹੈ ਐਮਏ ਇੰਗਲਿਸ਼ ਦੀ, ਉਹ ਇਹਨਾਂ ਨੇ ਪ੍ਰਾਪਤ ਕੀਤੀ ਹੈ। ਜਿਵੇਂ ਕਿ UGC ਦੀਆਂ ਗਾਈਡਲਾਈਨਸ ਨੇ, ਉਹਦੇ ਮੁਤਾਬਕ ਰੈਕੋਗਨਾਈਜ਼ਡ ਯੂਨੀਵਰਸਿਟੀਆਂ ਨੇ ਜਾਂ ਜਿਹੜੀਆਂ ਇੰਸਟੀਚਿਊਟਸ UGC ਨੇ ਰੈਕੋਗਨਾਈਜ਼ ਕੀਤੀਆਂ ਹੋਈਆਂ ਨੇ, ਉਹਨਾਂ ਤੋਂ ਹੀ ਜਿਹੜੀ ਹੈ ਡਿਗਰੀ ਲਈ ਗਈ ਹੈ। ਇਸ ਕਰਕੇ ਅਸੀਂ ਜਿਹੜਾ ਹੈ ਰੂਲ ਦੇ ਤਹਿਤ ਹੀ ਉਹਨਾਂ ਨੂੰ ਪ੍ਰਮੋਟ ਕੀਤਾ ਹੈ। ਹੁਣ ਮਸਲਾ ਕੀ ਹੈ? ਤੁਸੀਂ ਕਹੋਗੇ ਕਿ ਦੇਖੋ ਜੀ, ਇਹ ਤਾਂ ਕਾਨੂੰਨ ਦੇ ਮੁਤਾਬਿਕ ਹੋਇਆ ਜੋ ਹੋਇਆ। ਮਸਲਾ ਇਹ ਹੈ ਕਿ ਜ਼ਿਆਦਾਤਰ ਨੇ, ਕਈਆਂ ਨੇ, ਬਹੁਤਿਆਂ ਨੇ ਜਿਹੜਾ ਹੈ ਇਹ ਡਿਗਰੀ ਜਿਹੜੀ ਹੈ ਐਮਏ ਇੰਗਲਿਸ਼ ਦੀ, ਉਹ ਡਿਸਟੈਂਸ ਲਰਨਿੰਗ ਕੋਰਸਾਂ ਤੋਂ ਜਿਹੜੀ ਹੈ ਕੀਤੀ ਹੈ। ਡਿਸਟੈਂਸ ਲਰਨਿੰਗ ਜਿਹੜਾ ਹੁੰਦਾ ਹੈ, ਡਿਸਟੈਂਸ ਲਰਨਿੰਗ ਜਿਹੜੀ ਹੈ, ਮਤਲਬ ਕਿ ਕੋਰਸਪੋਂਡੈਂਸ ਦੇ ਥਰੂ ਕੀਤੀ ਹੈ। ਇਹ ਰੈਗੂਲਰ ਡਿਗਰੀਆਂ ਜਿਹੜੀਆਂ ਨੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਕੀਤੀ। ਡਿਸਟੈਂਸ ਲਰਨਿੰਗ ਜਿਹੜੀ ਹੁੰਦੀ ਹੈ, ਕੋਰਸਪੋਂਡੈਂਸ ਜਿਹਨੂੰ ਪਹਿਲਾਂ ਕਿਹਾ ਜਾਂਦਾ ਸੀ, ਕੋਰਸਪੋਂਡੈਂਸ ਕੋਰਸ ਜਿਹੜਾ ਹੈ, ਉਸ ਦੇ ਥਰੂ ਜਿਹੜੀ ਹੈ ਇਹ ਡਿਗਰੀ ਲਈ ਹੈ। ਜਿਹੜਾ ਆਰਡਰ ਵੀ ਜਾਰੀ ਹੋਇਆ, ਉਹਦੇ ਵਿੱਚ ਵੀ ਇਹ ਲਿਖਿਆ ਹੋਇਆ ਹੈ, ਸਪਸ਼ਟ ਕੀਤਾ ਹੋਇਆ ਹੈ ਕਿ ਜਿਹੜੇ ਮਾਸਟਰਾਂ ਨੇ ਡਿਗਰੀ ਜਿਹੜੀ ਹੈ ਡਿਸਟੈਂਟ ਲਰਨਿੰਗ ਜਿਹੜੀ ਹੈ ਪੰਜਾਬ ਦੀਆਂ ਬਾਹਰ ਦੀਆਂ ਯੂਨੀਵਰਸਿਟੀਆਂ ਤੋਂ ਕੀਤੀ ਹੈ, ਜੋ ਕਿ UGC ਦੇ 2013 ਵਿੱਚ ਰੂਲ ਬਣਾਉਣ ਤੋਂ ਪਹਿਲਾਂ ਕੀਤੀ ਗਈ ਹੈ, ਉਹਨਾਂ ਨੂੰ ਜਿਹੜਾ ਹੈ ਪ੍ਰੋਵੀਜ਼ਨਲ promotion ਜਿਹੜੀ ਦਿੱਤੀ ਗਈ ਹੈ, ਤਾਂ ਆਰਜ਼ੀ ਤੌਰ ਤੇ ਜਿਹੜੀ ਹੈ ਉਹ promotion ਦਿੱਤੀ ਗਈ ਹੈ। ਹੁਣ 2013 ਦੇ ਵਿੱਚ UGC ਜਿਹੜੀ ਹੈ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਜਿਹੜਾ ਹੈ, ਉਹਨਾਂ ਨੇ ਇੱਕ ਨੋਟਿਸ ਕੱਢਿਆ ਸੀ। ਉਸ ਨੋਟਿਸ ਦੇ ਵਿੱਚ ਉਹਨਾਂ ਨੇ ਬੜਾ ਸਾਫ਼ ਕੀਤਾ ਸੀ, ਆਪਣੀ ਪਾਲਿਸੀ ਸਾਫ਼ ਕੀਤੀ ਸੀ, Territorial jurisdiction on distance learning courses ਔਰ ਆਫ ਕੋਰਸ ਜਿਹੜਾ ਹੈ ਆਫ ਕੈਂਪਸ ਇੰਸਟੀਟਿਊਸ਼ਨਸ। ਮਤਲਬ ਕਿ ਜਿੱਥੋਂ ਤੱਕ ਤੁਹਾਡੀ ਜਿਹੜੀ ਹੈ ਹੱਦ ਹੈ, ਟੈਰੀਟੋਰੀਅਲ ਹੱਦ ਹੈ ਯੂਨੀਵਰਸਿਟੀ ਦੀ, ਉਹਦੇ ਅੰਦਰ ਅੰਦਰ ਹੀ ਜਿਹੜਾ ਹੈ ਵਿਦਿਆਰਥੀ ਨੂੰ ਦਾਖਲਾ ਲੈਣਾ ਚਾਹੀਦਾ ਹੈ। ਜਿਵੇਂ ਪੰਜਾਬ ਦਾ ਬੱਚਾ ਹੈ, ਪੰਜਾਬ ਦੀਆਂ ਯੂਨੀਵਰਸਿਟੀਆਂ ਤੋਂ ਹੀ ਜਿਹੜਾ ਹੈ ਉਹਨੂੰ ਡਿਗਰੀ ਕਰਨੀ ਚਾਹੀਦੀ ਹੈ। ਉਸ ਤੋਂ ਬਾਹਰ ਜਾ ਕੇ ਜੇ ਦੂਰ ਦੁਰਾਡੇ ਤੋਂ ਕਰਦਾ ਹੈ ਤਾਂ ਉਹ ਗਲਤ ਮੰਨਿਆ ਜਾਊਗਾ, ਪਾਲਿਸੀ ਦੇ ਅਗੇਂਸਟ ਮੰਨਿਆ ਜਾਊਗਾ। ਫਿਰ ਵੀ ਜਿਹੜਾ ਹੈ ਜਿਨ੍ਹਾਂ ਨੇ ਬਾਹਰ ਤੋਂ ਕੀਤੀ ਹੈ, ਪੰਜਾਬ ਤੋਂ ਬਾਹਰ ਦੀਆਂ ਯੂਨੀਵਰਸਿਟੀਆਂ ਤੋਂ ਕੀਤੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਪ੍ਰੋਵੀਜ਼ਨਲ promotion ਕਹਿ ਕੇ ਤਰੱਕੀ ਜਿਹੜੀ ਹੈ ਉਹ ਦੇ ਦਿੱਤੀ ਗਈ। ਹੁਣ ਰਿਤੂ ਵਰਮਾ ਨੇ, ਅਸਿਸਟੈਂਟ ਡਾਇਰੈਕਟਰ ਜਿਹੜੇ promotion ਸੈੱਲ ਦੇ, ਸਿੱਖਿਆ ਵਿਭਾਗ ਦੀ promotion ਸੈੱਲ ਹੈ, ਉਹਦੇ ਅਸਿਸਟੈਂਟ ਡਾਇਰੈਕਟਰ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਹ ਯੂਨੀਵਰਸਿਟੀਆਂ ਦੀਆਂ ਜਿਹੜੀਆਂ ਕ੍ਰੈਡੈਂਸ਼ੀਅਲਸ ਨੇ, ਇਹਨਾਂ ਦਾ ਜੋ ਲੇਖਾ ਜੋਖਾ ਹੈ, ਜੋ ਇਹਨਾਂ ਦੇ ਕਾਗਜ਼ ਪੱਤਰ ਨੇ, ਉਹ ਸਾਰਾ ਕੁਝ ਜਿਹੜਾ ਹੈ ਉਹਦੀ ਜਾਂਚ ਕੀਤੀ ਹੈ ਕਿ ਜਿੱਥੋਂ ਇਹ ਮਾਸਟਰਾਂ ਨੇ ਡਿਸਟੈਂਟ ਲਰਨਿੰਗ ਕੀਤੀ ਹੈ, ਤੇ ਇਹ ਜਾਂਚ ਕਰਨ ਤੋਂ ਬਾਅਦ ਹੀ ਜਿਹੜੀ ਹੈ ਅਸੀਂ ਤਰੱਕੀ ਦਿੱਤੀ ਹੈ। ਯੂਨੀਵਰਸਿਟੀਆਂ ਦੀ ਜਾਂਚ ਕਰ ਲਈ ਉਹਨਾਂ ਨੇ, ਲੇਕਿਨ ਇਹ ਜਾਂਚ ਨਹੀਂ ਕੀਤੀ ਕਿ ਜਿਹੜੇ ਇਹ ਟੀਚਰ ਨੇ ਹੋਰ ਵਿਸ਼ਾ ਪੜ੍ਹਾ ਰਹੇ ਨੇ, ਇਹ ਇੰਗਲਿਸ਼ ਕਿੰਨਾ ਕੁ ਵਧੀਆ ਪੜ੍ਹਾ ਸਕਦੇ ਨੇ, ਉਸ ਦੀ ਜਾਂਚ ਨਹੀਂ ਕੀਤੀ। ਯੂਨੀਵਰਸਿਟੀਆਂ ਦੀ ਜਿਹੜੀ ਹੈ ਉਹ ਜਾਂਚ ਕਰ ਲਈ। ਪਰਮਜੀਤ ਸਿੰਘ ਜਿਹੜੇ ਨੇ Director of School Education, Secondary School Education ਦੇ ਜਿਹੜੇ ਡਾਇਰੈਕਟਰ ਨੇ, ਉਹਨਾਂ ਨੇ ਵੀ ਜਿਹੜਾ ਹੈ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਅਕੋਰਡਿੰਗ ਟੂ ਰੂਲਸ ਜਿਨ੍ਹਾਂ ਨੇ ਪੋਸਟ ਗ੍ਰੈਜੂਏਸ਼ਨ ਜਿਹੜੀ ਹੈ ਕਿਸੇ ਵੀ ਰੈਕਗਨਾਈਜ਼ਡ ਯੂਨੀਵਰਸਿਟੀ ਤੋਂ ਲਈ ਹੈ, ਉਹਨਾਂ ਨੂੰ ਹੀ ਤਰੱਕੀ ਦਿੱਤੀ ਗਈ ਹੈ। ਫਿਰ ਉਹਨਾਂ ਨੇ ਵੀ ਜਿਹੜਾ ਹੈ ਇਸ ਗੱਲ ਦਾ ਜ਼ਿਕਰ ਕਿਤੇ ਨਹੀਂ ਕੀਤਾ ਹੈ ਕਿ ਇਹਨਾਂ ਲੋਕਾਂ ਦੀ ਇੰਗਲਿਸ਼ ਦੀ ਕਾਬਲੀਅਤ ਕੀ ਹੈ, ਨੌਲੇਜ ਕਿੰਨੀ ਹੈ, ਇਹਨਾਂ ਦੀ ਇੰਗਲਿਸ਼ ਦੀ ਪਕੜ ਕਿੰਨੀ ਹੈ, ਬੋਲ ਬਾਣੀ ਦੇ ਉੱਤੇ ਕਿੰਨੀ ਪਕੜ ਹੈ, ਇੰਗਲਿਸ਼ ਬੋਲਣ ਦੇ ਵਿੱਚ ਕਿੰਨੀ ਮਹਾਰਤ ਹੈ। ਇਹ ਸਾਰੀਆਂ ਚੀਜ਼ਾਂ ਨਹੀਂ ਜਾਂਚ ਕੀਤੀਆਂ ਗਈਆਂ। ਡਿਗਰੀ ਦੇਖੀ ਗਈ ਹੈ ਬਸ, ਉਸ ਤੋਂ ਬਾਅਦ ਤਜਰਬਾ ਨਹੀਂ ਦੇਖਿਆ ਗਿਆ ਇੰਗਲਿਸ਼ ਪੜ੍ਹਾਉਣ ਦਾ ਕਿੰਨਾ ਹੈ। 11ਵੀਂ ਤੇ 12ਵੀਂ ਦੇ ਬੱਚਿਆਂ ਨੂੰ ਪੜ੍ਹਾਉਣ ਲਈ ਜਿਹੜਾ ਹੈ ਇਹਨਾਂ ਨੂੰ ਤਰੱਕੀ ਦੇ ਦਿੱਤੀ ਗਈ ਹੈ। ਹੁਣ ਮੁੱਦਾ ਕੀ ਹੈ, ਰੌਲਾ ਕੀ ਹੈ? ਰੌਲਾ ਇਹ ਹੈ ਕਿ ਦਸ਼ਕਾਂ ਤੋਂ ਜਿਹੜਾ ਪੰਜਾਬ ਦੇ ਗੌਰਮੈਂਟ ਸਕੂਲ ਨੇ, ਉਹਨਾਂ ਦੇ ਵਿੱਚ ਇੰਗਲਿਸ਼ ਟੀਚਰਾਂ ਦੀ, ਅੰਗਰੇਜ਼ੀ ਦੇ ਅਧਿਆਪਕਾਂ ਦੀ ਘਾਟ ਜਿਹੜੀ ਹੈ ਉਹ ਰਹੀ ਹੈ, ਪਹਿਲਾਂ ਤੋਂ ਹੀ ਰਹੀ ਹੈ, ਸ਼ੁਰੂ ਤੋਂ ਹੀ ਰਹੀ ਹੈ। ਇਹ ਨਹੀਂ ਕਿ ਅੱਜ ਘਾਟ ਹੋਈ ਹੈ। ਦਸ਼ਕਾਂ ਤੋਂ ਇਹ ਚੱਲਿਆ ਆ ਰਿਹਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਅੰਗਰੇਜ਼ੀ ਦੇ ਅਧਿਆਪਕਾਂ ਦੀ ਘਾਟ ਰਹੀ ਹੈ। ਔਰ ਇਹ ਚੀਜ਼ ਜਿਹੜੀ ਹੈ ਮੇਰੇ ਜਾਂ ਤੁਹਾਡੇ ਜਾਂ ਕਿਸੇ ਹੋਰ ਦੇ ਕਹਿਣ ਨਾਲ ਜਾਂ ਕਿਸੇ ਅਖਬਾਰ ਦੇ ਛਪਣ ਨਾਲ ਸੱਚ ਨਹੀਂ ਹੋ ਜਾਂਦੀ। ਬੋਰਡ ਦੇ ਜਿਹੜੇ ਪੇਪਰ ਹੁੰਦੇ ਨੇ, ਜਿਹੜੇ ਨਤੀਜੇ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਹੈ ਇਹ ਸਾਫ਼ ਝਲਕਦਾ ਹੈ ਕਿ ਅੰਗਰੇਜ਼ੀ ਦੀ ਕਿੰਨੀ ਮਾੜੀ ਹਾਲਾਤ ਹੈ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ। 2015 ਵਿੱਚ ਬੋਰਡ ਦੇ 10ਵੀਂ ਦੇ ਪੇਪਰਾਂ ਦੇ ਵਿੱਚ 80,000 ਬੱਚਾ ਜਿਹੜਾ ਹੈ ਉਹ ਅੰਗਰੇਜ਼ੀ ਚੋਂ ਫੇਲ ਹੋ ਗਿਆ ਸੀ, ਇੰਗਲਿਸ਼ ਦਾ ਪੇਪਰ ਜਿਹੜਾ ਹੈ ਪਾਸ ਨਹੀਂ ਕਰ ਸਕੇ ਸੀ। ਇਸੇ ਤਰ੍ਹਾਂ 2018 ਦੇ ਵਿੱਚ 89,000 ਬੱਚਾ, ਤਕਰੀਬਨ ਤਕਰੀਬਨ 90,000 ਬੱਚਾ ਜਿਹੜਾ ਹੈ ਉਹ ਇੰਗਲਿਸ਼ ਦੇ ਪਰਚੇ ਚੋਂ ਫੇਲ ਹੋ ਗਿਆ ਸੀ, ਪਾਸ ਨਹੀਂ ਹੋ ਪਾਇਆ ਸੀ। ਇਸ ਤਰ੍ਹਾਂ ਦੀ ਜਿਹੜੀ ਹੈ ਅੰਗਰੇਜ਼ੀ ਦੀ ਦਸ਼ਾ ਜਿਹੜੀ ਹੈ ਉਹ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਹੈ। ਅਸਲ ਦੇ ਵਿੱਚ 2007-2008 ਦੇ ਵਿੱਚ ਪਹਿਲੀ ਵਾਰ ਜਿਹੜਾ ਹੈ ਇੰਗਲਿਸ਼ ਕੇਡਰ ਦੇ ਟੀਚਰ ਜਿਹੜੇ ਨੇ, ਮਾਸਟਰ ਜਿਹੜੇ ਨੇ, ਉਹਨਾਂ ਨੂੰ ਰੱਖਣ ਦੀ ਕਵਾਇਦ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ। 1000 ਇੰਗਲਿਸ਼ ਕੇਡਰ ਟੀਚਰ ਦੀ ਭਰਤੀ ਦਾ ਜਿਹੜਾ ਹੈ ਉਹ ਪੋਸਟਾਂ ਕੱਢੀਆਂ ਗਈਆਂ। ਉਹਦੇ ਵਿੱਚ 800 ਟੀਚਰ ਜਿਹੜੇ ਨੇ ਇੰਗਲਿਸ਼ ਦੀ, ਉਹਨਾਂ ਦੀ ਭਰਤੀ ਕੀਤੀ ਗਈ। ਅੱਜ ਵੀ ਜੇ ਤੁਸੀਂ ਜਾ ਕੇ ਦੇਖੋਗੇ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਉਹ ਸੋਸ਼ਲ ਸਾਇੰਸ ਦੇ ਜਿਹੜੇ ਟੀਚਰ ਨੇ ਉਹੀ ਅੰਗਰੇਜ਼ੀ ਨੂੰ ਪੜ੍ਹਾ ਰਹੇ ਨੇ। ਉਹ ਇੰਗਲਿਸ਼ ਦੀ ਜਿਹੜੀ ਹੈ ਟੀਚਰ ਨਹੀਂ ਹੈਗੇ, ਉਹ ਸੋਸ਼ਲ ਸਾਇੰਸ ਦੇ ਟੀਚਰ ਨੇ, ਬਟ ਉਹ ਅੰਗਰੇਜ਼ੀ ਜਿਹੜੀ ਹੈ ਬੱਚਿਆਂ ਨੂੰ ਪੜ੍ਹਾ ਰਹੇ ਨੇ। ਹੁਣ ਤੁਸੀਂ ਇੰਗਲਿਸ਼ ਟੀਚਰ ਨਾਲ ਗੱਲ ਕੀਤੀ ਗਈ, ਸੀਨੀਅਰ ਇੰਗਲਿਸ਼ ਟੀਚਰ ਸੀ, ਅਖਬਾਰ ਨਾਲ ਉਹਨਾਂ ਨੇ ਜਦੋਂ ਗੱਲ ਕੀਤੀ, ਉਹਦੇ ਮੁਤਾਬਿਕ ਪੰਜਾਬ ਸਰਕਾਰ ਦੀ ਕੋਈ ਸਪੈਸੀਫਾਈਡ ਪਾਲਿਸੀ ਨਹੀਂ ਹੈ ਇੰਗਲਿਸ਼ ਟੀਚਰ ਦੇ promotion ਦੇ ਬਾਰੇ। ਕਈ ਜਿਹੜੇ ਨੇ ਇੰਗਲਿਸ਼ ਦੇ ਐਕਸਪੀਰੀਅੰਸ ਤੇ ਕੁਆਲੀਫਾਈਡ ਟੀਚਰ ਜਿਹੜੇ ਨੇ ਉਹ ਹੈਗੇ ਨੇ, ਸਿਸਟਮ ਦੇ ਵਿੱਚ ਮੌਜੂਦ ਨੇ, ਪਰ ਉਹਨਾਂ ਨੂੰ ਤਰੱਕੀ ਨਹੀਂ ਮਿਲਦੀ। ਹੋਰ ਵਿਸ਼ਿਆਂ ਦੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਇੰਗਲਿਸ਼ ਟੀਚਰ, ਜਿਹੜਾ ਇੰਗਲਿਸ਼ ਲੈਕਚਰਾਰ ਦਾ ਪ੍ਰਮੋਟ ਕਰਕੇ ਤਰੱਕੀ ਦੇ ਕੇ ਬਣਾ ਦਿੱਤਾ ਜਾਂਦਾ ਹੈ। ਸਿਸਟਮ ਦੇ ਵਿੱਚ ਹੈਗੇ ਨੇ ਹਜੇ ਕੁਝ ਟੀਚਰ, ਪਰ ਉਹਨਾਂ ਨੂੰ ਇਹ ਤਰੱਕੀ ਨਹੀਂ ਮਿਲਦੀ। ਇੱਕ ਇਸ ਤਰ੍ਹਾਂ ਦੇ ਹੀ ਹਿਸਟਰੀ ਦੇ ਟੀਚਰਸ ਨੇ ਪੰਜਾਬ ਸਰਕਾਰ ਦੇ, ਉਹਨਾਂ ਨੂੰ ਵੀ ਇੰਗਲਿਸ਼ ਪੜ੍ਹਾਉਣ ਲਈ ਕਿਹਾ ਗਿਆ ਕਿ ਤੁਸੀਂ ਅੱਜ ਤੋਂ ਜਿਹੜਾ ਹੈ ਇੰਗਲਿਸ਼ ਪੜ੍ਹਾਇਆ ਕਰੋ ਬੱਚਿਆਂ ਨੂੰ। ਉਹ ਇਸ ਦੇ ਖਿਲਾਫ ਜਿਹੜਾ ਹੈ ਅਦਾਲਤ ਚਲੇ ਗਏ, ਕੋਰਟ ਚਲੇ ਗਏ ਕਿ ਮੈਂ ਜਦੋਂ ਹਿਸਟਰੀ ਦਾ ਟੀਚਰ ਹਾਂ, ਮੇਰੀ ਕੋਰ ਕੰਪੀਟੈਂਸੀ ਜਿਹੜੀ ਹੈ, ਮੇਰੀ ਜਿਹੜੀ ਮਹਾਰਤ ਹੈ ਉਹ ਇਤਿਹਾਸ ਦੀ ਹੈ। ਮੈਂ ਬੱਚਿਆਂ ਨੂੰ ਅੰਗਰੇਜ਼ੀ ਕਿਵੇਂ ਪੜ੍ਹਾ ਸਕਦਾ ਹਾਂ? ਮੈਨੂੰ ਇਤਿਹਾਸ ਪੜ੍ਹਾਉਣ ਲਈ ਰੱਖਿਆ ਗਿਆ ਤੇ ਮੈਨੂੰ ਇਤਿਹਾਸ ਪੜ੍ਹਾਉਣ ਲਈ ਹੀ ਕਿਹਾ ਜਾਵੇ, ਮੈਨੂੰ ਅੰਗਰੇਜ਼ੀ ਪੜ੍ਹਾਉਣ ਲਈ ਮਜਬੂਰ ਜਿਹੜਾ ਹੈ ਉਹ ਕਿਉਂ ਕੀਤਾ ਜਾ ਰਿਹਾ ਹੈ? ਇਸ ਤਰ੍ਹਾਂ ਦੇ ਵੀ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਹੈਗੇ ਨੇ। ਕਿਸੇ ਵੀ ਤੁਸੀਂ ਮਾਹਿਰ ਨੂੰ, ਇੰਗਲਿਸ਼ ਦੇ ਮਾਹਿਰ ਨੂੰ ਜੇ ਪੁੱਛੋਗੇ, ਉਹਦੇ ਨਾਲ ਗੱਲ ਕਰਕੇ ਦੇਖੋਗੇ ਤਾਂ ਜਿਹੜੀ ਪ੍ਰੋਫੀਸ਼ੀਐਂਸੀ ਇਨ ਲੈਂਗੁਏਜ ਇੱਕ ਚੀਜ਼ ਹੈ ਕਿ ਉਸ ਭਾਸ਼ਾ ਦੇ ਉੱਤੇ ਤੁਹਾਡੀ ਮਹਾਰਤ ਜਿਹੜੀ ਹੈ ਉਹ ਕੱਲੀ ਡਿਗਰੀ ਕਰਨ ਦੇ ਨਾਲ ਜਿਹੜੀ ਹੈ ਉਹ ਨਹੀਂ ਆਉਂਦੀ ਹੈ। ਜਦੋਂ ਤੱਕ ਤੁਸੀਂ ਖੁਦ ਜਿਹੜਾ ਹੈ ਉਸ ਭਾਸ਼ਾ ਦੇ ਵਿੱਚ ਮਹਾਰਤ ਹਾਸਲ ਨਹੀਂ ਕਰ ਸਕਦੇ, ਨਹੀਂ ਕਰ ਲੈਂਦੇ ਹੋ, ਤੁਸੀਂ ਕਿਸੇ ਹੋਰ ਨੂੰ ਉਹ ਭਾਸ਼ਾ ਕਿਵੇਂ ਸਿਖਾ ਸਕਦੇ ਹੋ? ਬੱਚਿਆਂ ਨੂੰ ਉਹ ਭਾਸ਼ਾ ਤੁਸੀਂ ਕਿਵੇਂ ਪੜ੍ਹਾ ਸਕਦੇ ਹੋ?
ਕੱਲੀ ਡਿਗਰੀ ਲੈਣ ਦੇ ਨਾਲ ਨਹੀਂ, ਬਲਕਿ ਕਈ ਸਾਲ ਜਿਹੜੀ ਹੈ ਲਗਾਤਾਰ ਪ੍ਰੈਕਟਿਸ ਕਰਨ ਦੇ ਨਾਲ ਇਸ ਭਾਸ਼ਾ ਦੇ ਨਾਲ, ਕਿਸੇ ਵੀ ਭਾਸ਼ਾ ਦੇ ਨਾਲ ਦੋ ਦੋ ਹੱਥ ਕਰਨਾ ਪੈਂਦਾ ਹੈ ਲੰਬੇ ਸਮੇਂ ਲਈ, ਤਾਂ ਹੀ ਜਾ ਕੇ ਤੁਸੀਂ ਉਸ ਭਾਸ਼ਾ ਦੇ ਉੱਤੇ ਮਹਾਰਤ ਜਿਹੜੀ ਹੈ ਉਹ ਹਾਸਲ ਕਰ ਸਕਦੇ ਹੋ। ਜੇ ਤੁਸੀਂ ਦੇਖਿਆ ਹੋਵੇ, ਜਿੰਨੇ ਵੀ ਬਾਹਰਲੇ ਕੈਡਰ ਦੇ ਅਫਸਰ ਜਿਹੜੇ ਨੇ ਪੰਜਾਬ ਦੇ ਵਿੱਚ ਆਉਂਦੇ ਨੇ, ਉਹ ਪੰਜਾਬੀ ਬੋਲਣਾ ਤਾਂ ਸਿੱਖ ਲੈਂਦੇ ਨੇ, ਇੱਧਰੋਂ ਉੱਧਰੋਂ ਗੱਲਾਂ ਬਾਤਾਂ ਨਾਲ ਜਿਵੇਂ ਵੀ ਹੈ ਬੋਲਣਾ ਸਿੱਖ ਲੈਂਦੇ ਨੇ, ਪਰ ਉਹ ਮਹਾਰਤ ਜਿਹੜੀ ਹੈ ਉਹ ਪੰਜਾਬੀ ਦੇ ਉੱਤੇ ਹਾਸਲ ਨਹੀਂ ਜਲਦੀ ਜਲਦੀ ਕਰ ਪਾਉਂਦੇ। ਕਈ ਸਾਲਾਂ ਬਾਅਦ ਜਾ ਕੇ ਉਹ ਮਹਾਰਤ ਹਾਸਲ ਕਰਦੇ ਨੇ। ਪਹਿਲਾਂ ਉਹਨਾਂ ਤੋਂ ਜਿਹੜਾ ਹੈ ਸਾਫ਼ ਝਲਕ ਆਉਂਦੀ ਹੈ ਕਿ ਇਹ ਜਿਹੜੇ ਨੇ ਪੰਜਾਬੀ ਇੰਨੀ ਚੰਗੀ ਤਰ੍ਹਾਂ ਨਹੀਂ ਜਾਣਦੇ, ਪਰ ਉਹ ਕੋਸ਼ਿਸ਼ ਕਰਦੇ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ ਜਿਹੜਾ ਹੈ ਜਦ ਤੱਕ ਤੁਹਾਡੀ ਮਹਾਰਤ ਨਹੀਂ ਹੁੰਦੀ, ਕਈ ਸਾਲ ਤੁਸੀਂ ਉਸ ਭਾਸ਼ਾ ਦੇ ਨਾਲ ਨਹੀਂ ਬਿਤਾਉਂਦੇ, ਤੁਸੀਂ ਉਹਨੂੰ ਕਿਸੇ ਹੋਰ ਨੂੰ ਪੜ੍ਹਾ ਸਕਣ 'ਚ ਕਾਮਯਾਬ ਨਹੀਂ ਹੋ ਪਾਓਗੇ ਚੰਗੇ ਤਰੀਕੇ ਨਾਲ। ਫਿਰ ਇੱਕ ਵਾਰ ਜਿਹੜਾ ਹੈ ਕਿ ਇਹਨੂੰ ਮੈਂ ਕਹਿ ਰਿਹਾ ਹਾਂ, ਇਸ ਕਰਕੇ ਨਹੀਂ ਮੰਨ ਲੈਣਾ ਚਾਹੀਦਾ। ਜੇ ਤੁਸੀਂ ਪੰਜਾਬ ਦੇ ਵਿੱਚ ਖੁੱਲ੍ਹੇ ਹੋਏ ਜਿਹੜੇ ਆਈਲਟਸ ਦੇ ਸੈਂਟਰ ਨੇ, ਆਈਲਟਸ ਕਿਹਾ ਜਾਂਦਾ ਕਈ ਵਾਰ ਉਹਨੂੰ, ਅੰਗਰੇਜ਼ੀ ਸਿਖਾਉਣ ਦੇ ਜਿਹੜੇ ਸੈਂਟਰ ਨੇ, ਜਿਹੜੇ ਮਹੀਨੇ ਦੀਆਂ ਫੀਸਾਂ ਲੈ ਕੇ ਬੱਚਿਆਂ ਨੂੰ ਉਸ ਟੈਸਟ ਵਾਸਤੇ ਤਿਆਰ ਕਰਦੇ ਨੇ ਜਿਹੜੇ ਵਿਦੇਸ਼ਾਂ ਜਾਣ ਵਾਸਤੇ ਜਿਹੜਾ ਜ਼ਰੂਰੀ ਹੈ, ਉਹਨਾਂ ਦੀ ਗਿਣਤੀ ਦੇਖ ਲਓ, ਉਸ ਸੈਂਟਰਾਂ ਦੇ ਵਿੱਚ ਭਰਤੀ ਬੱਚਿਆਂ ਦੀ ਗਿਣਤੀ ਦੇਖ ਲਓ, ਤੁਹਾਨੂੰ ਆਪ ਅੰਦਾਜ਼ਾ ਹੋ ਜਾਏਗਾ ਕਿ ਕਿੰਨਾ ਕੁ ਚੰਗੇ ਤਰੀਕੇ ਨਾਲ ਜਿਹੜਾ ਹੈ ਅੰਗਰੇਜ਼ੀ ਦੀ ਮਹਾਰਤ ਜਿਹੜੇ ਆਪਣੇ ਬੱਚਿਆਂ ਨੂੰ ਹਾਸਲ ਹੈਗੀ ਹੈ। ਦੁਖਾਂਤ ਜਿਹੜਾ ਹੈ ਉਹ ਇਹ ਹੈ ਕਿ ਇੰਗਲਿਸ਼ ਨੂੰ ਐਜ਼ ਅ ਸਬਜੈਕਟ ਕਦੇ ਵੀ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸੀਰੀਅਸਲੀ ਲਿਆ ਹੀ ਨਹੀਂ ਗਿਆ। ਪਹਿਲਾਂ ਤਾਂ ਪੜ੍ਹਾਇਆ ਹੀ ਇਹਨੂੰ ਛੇਵੀਂ ਤੋਂ ਬਾਅਦ ਜਾਂਦਾ ਸੀ, ਫਿਰ ਸਮੇਂ ਦੀ ਲੋੜ ਮੁਤਾਬਿਕ, ਕਿਉਂਕਿ ਪ੍ਰਾਈਵੇਟ ਸਕੂਲ ਜਿਹੜੇ ਸੀ ਉਹ ਨਰਸਰੀ ਤੋਂ ਹੀ ਸ਼ੁਰੂ ਕਰ ਦਿੰਦੇ ਸੀ, ਉਹਨਾਂ ਨਾਲ ਮੁਕਾਬਲੇ ਵਾਸਤੇ ਇੱਥੇ ਵੀ ਸ਼ੁਰੂਆਤ ਹੋਈ, ਬਟ ਹਜੇ ਵੀ ਜਿਹੜਾ ਹੈ ਉਹਨੂੰ ਓਨਾ ਤਨਦੇਹੀ ਨਾਲ ਜਿਹੜਾ ਹੈ ਪੜ੍ਹਾਇਆ ਨਹੀਂ ਜਾ ਰਿਹਾ ਹੈ। ਉਹੀ ਜਿਹੜਾ ਹੈ ਸਟਾਪ ਗੈਪ ਅਰੇਂਜਮੈਂਟ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਵਕਤ ਦੀ ਲੋੜ ਪੈਂਦੀ ਹੈ ਤਾਂ ਕਿਸੇ ਨੂੰ ਵੀ ਜਿਹੜਾ ਹੈ ਇੰਗਲਿਸ਼ ਪੜ੍ਹਾਉਣ ਦੇ ਲਈ ਲਾ ਦਿੱਤਾ ਜਾਂਦਾ ਹੈ। ਹੁਣ ਪਲੱਸ 1, ਪਲੱਸ 2 ਦੇ ਬੱਚਿਆਂ ਨੂੰ ਜੇ ਤੁਸੀਂ ਬਿਨਾਂ ਕਿਸੇ ਤਜਰਬੇ ਵਾਲੇ ਬੰਦੇ ਨੂੰ ਇੰਗਲਿਸ਼ ਦੀ ਸਿੱਖਿਆ ਦੇਣ ਲਈ ਕਹੋਗੇ ਤਾਂ ਉਹ ਕਿੰਨੇ ਕੁ ਵਧੀਆ ਢੰਗ ਨਾਲ ਉਹ ਸਿੱਖਿਆ ਦੇ ਪਾਏਗਾ, ਇਸ ਤੇ ਸਵਾਲੀਆ ਨਿਸ਼ਾਨ ਤਾਂ ਹੈ ਹੀ। ਇਸੇ ਕਰਕੇ ਜਿਹੜਾ ਹੈ ਅੱਜ ਮੈਂ ਇਸ ਮੁੱਦੇ ਉੱਪਰ ਇਹ ਪ੍ਰੋਗਰਾਮ, ਇਹ ਲੜੀ, ਇਹ ਪੇਸ਼ਕਸ਼ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ, ਤਾਂ ਕਿ ਆਪਾਂ ਇਹ ਦੱਸ ਸਕੀਏ ਕਿ ਜਿਹੜਾ ਸਿੱਖਿਆ ਦੇ ਨਾਲ ਇਹ ਕਿਹਾ ਜਾਂਦਾ ਕਿ ਸਾਡਾ ਸਾਰਾ ਧਿਆਨ ਹੀ ਸਿੱਖਿਆ ਦੇ ਉੱਤੇ ਹੈ, ਅਸੀਂ ਜਿਹੜਾ ਹੈ ਮੈਰੀਟੋਰੀਅਸ ਸਕੂਲਸ ਬਣਾ ਦਾਂਗੇ, ਹੋਰ ਜਿਹੜਾ ਹੈ ਕ੍ਰਾਂਤੀ ਲਿਆ ਦਾਂਗੇ ਸਿੱਖਿਆ ਦੇ ਖੇਤਰ ਦੇ ਵਿੱਚ, ਉਹ ਕਹਿਣ ਦੇ ਨਾਲ ਜਾਂ ਬਿਲਡਿੰਗਾਂ ਦੇ ਨਾਮ ਬਦਲਣ ਦੇ ਨਾਲ ਜਿਹੜਾ ਹੈ ਨਹੀਂ ਆਉਂਦੀ ਹੈ।
ਉੱਥੇ ਤੁਹਾਨੂੰ ਜਿਹੜਾ ਹੈ ਬੁਨਿਆਦੀ ਢਾਂਚਾ ਜਿਹੜਾ ਸਭ ਤੋਂ ਜ਼ਰੂਰੀ ਹੈ, ਉਹ ਹੈ ਟੀਚਰ, ਮਾਸਟਰ, ਅਧਿਆਪਕ ਜਿਹੜਾ, ਜਿਨ੍ਹਾਂ ਨੇ ਬੱਚਿਆਂ ਨੂੰ ਗਿਆਨ ਵੰਡਣਾ ਹੈ। ਜਦ ਤੱਕ ਉਹ ਸਹੀ ਤਜਰਬੇ ਵਾਲੇ ਵਿਸ਼ੇ ਦੇ ਮਾਹਿਰ ਟੀਚਰ ਜਿਹੜੇ ਨੇ ਉਹ ਬੱਚਿਆਂ ਨੂੰ ਨਹੀਂ ਪੜ੍ਹਾਉਣਗੇ, ਉਦੋਂ ਤੱਕ ਜਿਹੜਾ ਹੈ ਇਹ ਸਿੱਖਿਆ ਦੇ ਵਿੱਚ ਕ੍ਰਾਂਤੀ ਜਿਹੜੀ ਹੈ ਉਹ ਆਉਣੀ ਬਹੁਤ ਮੁਸ਼ਕਿਲ ਹੈ। ਰਿਜ਼ਲਟ ਜਿਹੜੇ ਨੇ ਉਹ ਇਸੇ ਤਰੀਕੇ ਨਾਲ ਹੀ ਆਉਂਦੇ ਰਹਿਣਗੇ। ਸੋ ਆਸ ਕਰਦੇ ਹਾਂ ਸਰਕਾਰ ਸਾਡੀਆਂ ਗੱਲਾਂ ਨੂੰ ਸੁਣੇਗੀ ਤੇ ਅੱਗੇ ਤੋਂ ਇਹਨਾਂ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਗੌਰ ਕਰੇਗੀ, ਜਾਗਦੇ ਹੋਏ ਫੈਸਲੇ ਲਏਗੀ। ਸੁੱਤੇ ਸੁੱਤੇ ਜਿਹੜਾ ਹੈ ਫੈਸਲਾ ਲੈਣ ਦਾ ਰਿਵਾਜ ਜਿਹੜਾ ਹੈ ਉਹ ਬੰਦ ਹੋ ਜਾਏਗਾ। ਇਸੇ ਆਸ ਨਾਲ ਸਤਿ ਸ਼੍ਰੀ ਅਕਾਲ, ਧੰਨਵਾਦ।